ਪਸ਼ੂ ਪਾਲਕਾਂ ਲਈ ਮੈਂ ਬਹੁਤ ਜ਼ਬਰਦਸਤ ਤੇ ਦੇਸੀ ਤਰੀਕਾ ਲੈ ਕੇ ਆਇਆਗਾ, ਜ਼ਬਰਦਸਤ ਦੇਸੀ ਤਰੀਕਾ। ਜਿਵੇਂ ਤੁਹਾਨੂੰ ਪਤਾ ਹਨਾ ਵੀ ਠੰਡ ਦੀ ਰੁੱਤ ਚੱਲੀ ਜਾਂਦੀ ਹੈਗੀ, ਸਰਦੀਆਂ ਦੀ ਰੁੱਤ ਚੱਲੀ ਜਾਂਦੀ ਆ। ਕਈ ਵਾਰੀ ਆਪਣਾ ਪਸ਼ੂ ਨਾ ਠੰਡ ਲੱਗ ਜਾਂਦੀ ਹੈਗੀ, ਮੱਝ ਆ ਚਾਹੇ ਗਾਂ ਤੁਹਾਡੀ, ਕਈ ਵਾਰੀ ਆਪਣੇ ਗਿੱਲੇ ਥਾਂ ਹੋਣ ਕਰਕੇ ਠੰਡ ਲੱਗ ਜਾਂਦੀ ਹੈ, ਪਸ਼ੂ ਨੂੰ ਬੁਖਾਰ ਚੜ ਜਾਂਦਾ, ਐ ਨਹੀਂ ਪਤਾ ਉਦੋਂ ਬਾਅਦ ਵੀ ਨਮੂਨੀਆ ਵੀ ਹੋ ਜੇ। ਜੇ ਆਪਣੇ ਪਸ਼ੂ ਨੂੰ ਬੁਖਾਰ ਚੜ ਗਿਆ, ਜੇ ਆਪਾਂ ਡਾਕਟਰ ਨੂੰ ਸੱਦਾਂਗੇ ਤਾਂ ਟੀਕੇ ਲਵਾਉਣੇ ਪੈਣਗੇ, ਘੱਟੋ ਘੱਟ ਹਜ਼ਾਰ ਰੁਪਇਆ ਕਿਧਰੇ ਨਹੀਂ ਗਿਆ। ਅੱਜ ਜਿਹੜਾ ਨੁਕਤਾ ਲੈ ਕੇ ਆਇਆ ਤੁਹਾਨੂੰ, ਸਿਰਫ ਸੌ ਰੁਪਏ ਦੇ ਵਿੱਚ ਤੁਸੀਂ ਪਸ਼ੂ ਨੂੰ ਦੇਣੀ ਆ। ਤਿੰਨ ਚੀਜ਼ਾਂ ਸੌ ਰੁਪਏ ਦੀਆਂ ਮਿਲ ਜਾਣਗੀਆਂ, ਕਈ ਵਾਰੀ ਘਰੇ ਵੀ ਹੁੰਦੀਆਂ ਗੀਆਂ ਤੇ ਕਈ ਵਾਰੀ ਲਿਆਉਣੀਆਂ ਵੀ ਪੈ ਸਕਦੀਆਂ ਤੁਹਾਨੂੰ। ਤਿੰਨ ਚੀਜ਼ਾਂ ਦੱਸੂ, ਪਸ਼ੂ ਨੂੰ ਤੁਸੀਂ ਸੁਬਾਹ ਦੇ ਦਿਓ, ਸ਼ਾਮ ਨੂੰ ਪਸ਼ੂ ਠੀਕ ਹੋ ਜਾਊਗਾ। ਜੇ ਪਸ਼ੂ ਨੂੰ ਬੁਖਾਰ ਚੜ ਗਿਆ, ਤੁਸੀਂ ਕਹੋਗੇ ਵੀ ਹੁਣ ਡਾਕਟਰ ਤੋਂ ਬਿਨਾਂ ਪਤਾ ਨਹੀਂ ਲੱਗਣਾ, ਡਾਕਟਰ ਨੂੰ ਤਾਂ ਸੱਦਣਾ ਪਊਗਾ ਵੀ ਇਹਨੂੰ ਬੁਖਾਰ ਦਾ ਆਪਾਂ ਨੂੰ ਕੀ ਪਤਾ ਲੱਗੂਗਾ। ਤੁਹਾਨੂੰ ਉਹ ਤੋਂ ਵੀ ਦੱਸਦਾ ਮੈਂ, ਪਸ਼ੂ ਦੀ ਜਿਹੜੀਆਂ ਨਾਸਾਂ ਹੁੰਦੀਆਂ ਗੀਆਂ, ਉਹਦੇ ਮੂਹਰੇ ਤੁਸੀਂ ਹੱਥ ਕਰਕੇ ਦੇਖ ਲਓ, ਜੇ ਖੱਬੀ ਨਾਸ ਰਾਹੀਂ ਪਸ਼ੂ ਦੇ ਠੰਡੀ ਹਵਾ ਆਉਂਦੀ ਹੈਗੀ ਤੇ ਸੱਜੀ ਰਾਹੀਂ ਗਰਮ ਆਉਂਦੀ ਆ, ਤਾਂ ਐ ਸਮਝ ਲਓ ਤੁਹਾਡੇ ਪਸ਼ੂ ਨੂੰ ਠੰਡ ਲੱਗੀ ਹੋਈ ਹੈਗੀ। ਜਾਂ ਕਈ ਵਾਰੀ ਆਪਾਂ ਕੰਨ ਫੜ ਕੇ ਵੀ ਦੇਖ ਸਕਦੇ ਹਾਂ, ਠੰਡੇ ਨੂੰ ਹੁੰਦੇ ਆ। ਬਾਕੀ ਇਹਦੇ ਬਿਮਾਰ ਪਸ਼ੂ ਦਾ ਆਪਾਂ ਨੂੰ ਪਤਾ ਲੱਗ ਹੀ ਜਾਂਦਾ ਠੰਡ ਹਨਾ, ਜਾਂ ਪਤਾ ਹੀ ਆ ਵੀ ਹੁਣ ਠੰਡ ਹੀ ਲੱਗੂ ਸਰਦੀਆਂ ਦੇ ਵਿੱਚ, ਤਾਂ ਪਸ਼ੂ ਕੰਨ ਸੱਟ ਕੇ ਬੈਠਾ ਹੁੰਦਾ, ਖਾਂਦਾ ਨਹੀਂ ਹਨਾ। ਤਾਂ ਉਹ ਤੋਂ ਤੁਹਾਨੂੰ ਅੱਜ ਆਪਾਂ ਦੇਸੀ ਤਰੀਕਾ ਦੱਸਦਾ, ਮੈਂ ਮੁੱਦੇ ਤੇ ਆਉਣਾਗਾ। ਤਾਂ ਅੱਜ ਤੁਹਾਨੂੰ ਸਿਰਫ ਮੈਂ ਅੱਸੀ ਰੁਪਈਆਂ ਦੀ ਚੀਜ਼ਾਂ ਗੀਆਂ, ਮੰਨ ਲਾ ਵੀ ਅੱਸੀ ਦੀ ਲਾ ਲਾ, ਸੌ ਤੋਂ ਥੱਲੇ ਥੱਲੇ ਆ, ਜਾਂ ਸੌ ਦੀਆਂ ਲਾ ਲਓ, ਵੱਧ ਤੋਂ ਵੱਧ ਲਾਸਟ ਸੌ ਰੁਪਏ ਦੀਆਂ। ਤਿੰਨ ਚੀਜ਼ਾਂ ਕਿਹੜੀਆਂ ਕਿਹੜੀਆਂ ਗੀਆਂ, ਲਾਸਟ ਤੱਕ ਦੇਖਿਓ ਵੀਡੀਓ ਨੂੰ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਕੇ ਜਾਇਓ ਹਨਾ। ਜੇ ਕੋਈ ਭਰਾ ਦੇਸੀ ਨੁਕਤਾ ਦੱਸਦਾਗਾ ਤਾਂ ਉਹਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਤੁਸੀਂ ਸ਼ੇਅਰ ਬਹੁਤ ਘੱਟ ਕਰਦੇ ਹੋ ਵੀਡੀਓ ਨੂੰ, ਤਾਂ ਕਿ ਕਿਸੇ ਦਾ ਭਲਾ ਹੋ ਸਕੇ। ਕਈ ਵਾਰੀ ਆਪਣੇ ਨਹੀਂ ਪਸੰਦ ਆ, ਕਿਸੇ ਰਿਸ਼ਤੇਦਾਰੀ 'ਚ ਜਾਂ ਆਂਢੀਆਂ ਗੁਆਂਢੀਆਂ ਦੇ ਵੀਡੀਓ ਸ਼ੇਅਰ ਕਰਨਾ, ਉਹਨਾਂ ਤੱਕ ਪਹੁੰਚ ਜਾਂਦੀ ਹੈ। ਇਹ ਆਪਣਾ ਖੁਦ ਦਾ ਵਰਤਾਇਆ ਹੋਇਆ ਟ੍ਰੀਟਮੈਂਟ ਆ। ਤੁਸੀਂ ਤਿੰਨ ਚੀਜ਼ਾਂ ਜਿਹੜੀਆਂ ਲੈਣੀਆਂ ਗੀਆਂ, ਇੱਕ ਤਾਂ ਆਪਣੀ ਜਿਹੜੀ ਹੁੰਦੀ ਆ ਸ਼ਰਾਬ ਹੁੰਦੀ ਆ ਘਰ ਦੀ ਆਪਣੀ ਕੱਢੀ ਹੋਈ ਆ ਨਾ, ਕਿਸੇ ਵੀ ਭਰਾ ਕੋਲ ਮਿਲ ਜਾਂਦੀ ਆ ਆਮ ਹਨਾ, ਉਹ ਤੁਸੀਂ ਲੈਣੀ ਆ ਪਾਈਆ ਸਿਰਫ ਢਾਈ ਸੌ ਗ੍ਰਾਮ। ਉਹਨੂੰ ਤੁਸੀਂ ਜੱਗ ਦੇ ਵਿੱਚ ਪਾ ਲਿਓ, ਭਾਂਡੇ ਦੇ ਵਿੱਚ ਖੁੱਲੇ 'ਚ, ਤੇ ਉਦੋਂ ਬਾਅਦ ਤੁਸੀਂ ਦੇਸੀ ਆਂਡੇ ਲੈਣੇ ਆ ਦੋ, ਦੇਸੀ ਮੁਰਗੀ ਦੇ ਦੋ ਦੇਸੀ ਆਂਡੇ ਉਹਦੇ ਵਿੱਚ ਪਾ ਲਿਓ, ਫੈਂਟ ਲਿਓ। ਫੈਂਟ ਕੇ ਉਦੋਂ ਬਾਅਦ ਉਹਦੇ ਵਿੱਚ ਤੁਸੀਂ ਇੱਕ ਗੰਢਾ ਪਾਉਣਾ ਚੀਰ ਕੇ, ਨਾਲ ਨਾਲ ਪਸ਼ੂ ਨੂੰ ਦੇ ਦਿਓ। ਤੁਸੀਂ ਜੇ ਸੁਬਾਹ ਦੋਗੇ, ਜਿਹੜਾ ਤੁਹਾਡਾ ਪਸ਼ੂ ਬਿਮਾਰ ਹੈਗਾ, ਤਾਂ ਸ਼ਾਮ ਤੱਕ ਸੈੱਟ ਹੋ ਜੂ। ਜੇ ਤੁਸੀਂ ਸ਼ਾਮ ਨੂੰ ਦੋਗੇ ਤਾਂ ਸੁਬਾਹ ਤੱਕ ਜਿਹੜਾ ਪਸ਼ੂ ਤੁਹਾਡਾ ਸੈੱਟ ਹੋ ਜੂ। ਜਾਣਕਾਰੀ ਇੱਕ ਵਾਰੀ ਹੋਰ ਸੁਣ ਲਿਓ। ਪਾਈਆ ਸ਼ਰਾਬ ਲੈਣੀ ਆ ਢਾਈ ਸੌ ਗ੍ਰਾਮ, ਉਹਦੇ ਵਿੱਚ ਦੋ ਦੇਸੀ ਆਂਡੇ ਫੈਂਟਣੇ ਆ, ਦੇਸੀ ਮੁਰਗੀ ਦੇ ਲਿਆਉਣੇ ਆ, ਦੂਜੇ ਨਹੀਂ ਲੈਣੇ, ਤੇ ਇੱਕ ਗੰਢਾ ਚੀਰ ਕੇ ਪਾ ਲਿਓ ਵਿੱਚ, ਫੈਂਟ ਕੇ ਨਾਲ ਨਾਲ ਪਸ਼ੂ ਨੂੰ ਦੇ ਦਿਓ। ਮੱਝ ਆ ਗਈ, ਗਾਂ ਗਈ, ਬਾਰਾਂ ਘੰਟਿਆਂ ਦੇ ਵਿੱਚ ਵਿੱਚ ਤੁਹਾਡਾ ਪਸ਼ੂ ਸਿੱਕਾ ਮਾਰਨ ਲੱਗ ਜੂ, ਜਮਾ ਸੈੱਟ ਹੋ ਜੂ। ਮੇਰਾ ਖੁਦ ਦਾ ਵਰਤਾਇਆ ਹੋਇਆ ਟ੍ਰੀਟਮੈਂਟ ਆ। ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਿਓ, ਪੇਜ ਨੂੰ ਕਰ ਲਿਓ ਆਪਣੇ ਨੂੰ ਫੋਲੋ। ਅੱਗੇ ਵੀ ਤੁਹਾਡੇ ਲਈ ਆਪਾਂ ਇਹੋ ਜਿਹੀਆਂ ਜਾਣਕਾਰੀਆਂ ਜਿਹੜੀਆਂ ਲੈ ਕੇ ਆਉਂਦੇ ਰਹਾਂਗੇ। ਧੰਨਵਾਦ ਜੀ, ਸਤਿ ਸ੍ਰੀ ਅਕਾਲ।